ਇਹ ਹੁਣੇ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਛੋਟੀ ਬੱਚੀ, ਬਹੁਤ ਛੋਟੀ ਬੱਚੀ, 6-7 ਸਾਲ ਦੀ ਹੋਣੀ ਹੈ, ਤੇ ਕੋਈ ਵਿਆਹ ਦਾ ਫੰਕਸ਼ਨ ਚੱਲ ਰਿਹਾ ਜਿੱਥੇ ਜੂਠੇ ਬਰਤਨ ਰੱਖਦੇ ਨਾ, ਉੱਥੋਂ ਸਾਈਡ ਦੇ ਪਰਦੇ ਦੇ ਪਿੱਛੇ ਜਾ ਕੇ ਨਾ ਕਿਸੇ ਥਾਲੀ 'ਚ ਕੁਛ ਬਚਿਆ ਹੈ, ਕਿਸੇ ਥਾਲੀ 'ਚ ਕੁਛ ਬਚਿਆ ਹੈ, ਤੇ ਉਹਨੂੰ ਇੱਕ ਥਾਲੀ 'ਚ ਇਕੱਠਾ ਕਰਦੀ ਪਈ ਹੈ ਤੇ ਉਹ ਖਾ ਰਹੀ ਹੈ ਵਿਚਾਰੀ। ਅੱਖਾਂ ਭਰ ਜਾਂਦੀਆਂ ਦੇਖ ਕੇ, ਮਨ ਇੰਨਾ ਦੁਖੀ ਹੋ ਜਾਂਦਾ ਕਿ ਅੱਜ ਦੇ ਸਮੇਂ 'ਚ ਲੋਕਾਂ ਦੇ ਮਨ 'ਚ ਨਫ਼ਰਤ ਬਹੁਤ ਹੈ। ਕੋਈ ਆਪਣੇ ਧਰਮ ਨੂੰ ਵੱਡਾ ਕਹਿੰਦਾ, ਕੋਈ ਆਪਣੇ ਧਰਮ ਨੂੰ ਵੱਡਾ ਕਹਿੰਦਾ, ਕੋਈ ਹਰ ਪਲ ਹੀ ਰੱਬ ਦਾ ਬੇਸ਼ੁਕਰਾ ਬਣਿਆ ਰਹਿੰਦਾ ਕਿ ਰੱਬ ਨੇ ਸਾਨੂੰ ਕੁਛ ਨਹੀਂ ਦਿੱਤਾ, ਰੱਬ ਤਾਂ ਸਾਡਾ ਕੁਛ ਕਰ ਹੀ ਨਹੀਂ ਰਿਹਾ, ਸਾਡੇ ਤੇ ਹੀ ਮਾੜਾ ਸਮਾਂ ਸਾਰਾ, ਸਾਡੇ ਤੇ ਦੁੱਖ ਆ ਗਏ ਸਾਰੇ। ਪਰ ਗੱਲ ਉਹੀ ਸਹੀ ਹੈ ਜਿਹੜੇ ਮੇਰੇ ਮਾਤਾ ਜੀ ਸਮਝਾਉਂਦੇ ਕਿ ਜਦੋਂ ਘਰੋਂ ਬਾਹਰ ਪੈਰ ਰੱਖੋਗੇ ਨਾ, ਦੁਨੀਆ ਦੇ ਦੁੱਖ ਦੇਖੋਗੇ, ਮਹਿਸੂਸ ਕਰੋਗੇ ਆਪਣੇ ਅੰਦਰੋਂ, ਤੁਹਾਡੇ ਆਪਣੇ ਆਪ ਅੱਖਾਂ 'ਚ ਪਾਣੀ ਆ ਜਾਏਗਾ। ਦੁਨੀਆ ਦੁਖੀ ਤੋਂ ਦੁਖੀ ਬੈਠੀ ਹੈ, ਪਰੇਸ਼ਾਨ ਤੋਂ ਪਰੇਸ਼ਾਨ ਬੈਠੀ ਹੈ। ਤੁਸੀਂ ਹਿਸਾਬ ਵੀ ਨਹੀਂ ਲਗਾ ਸਕਦੇ। ਘਰ ਆਰਾਮ ਨਾਲ ਬਹਿ ਜਾਂਦੇ ਹੋ, ਸੋ ਜਾਂਦੇ ਹੋ, ਖਾਣ ਪੀਣ ਨੂੰ ਸਭ ਕੁਝ ਮਿਲ ਜਾਂਦਾ, ਪਰ ਕਦੇ ਇਹ ਸੋਚਣਾ ਜਿਨ੍ਹਾਂ ਕੋਲ ਕੁਛ ਵੀ ਨਹੀਂ ਹੈਗਾ, ਉਹਨਾਂ ਦੀ ਜ਼ਿੰਦਗੀ ਕਿੱਡੀ ਔਖੀ ਹੈ। ਕਿਸੇ ਕੋਲ ਦੋ ਵਕਤ ਦੀ ਰੋਟੀ ਨਹੀਂ ਹੈਗੀ। ਹਮੇਸ਼ਾ ਮਾਲਕ ਦਾ ਸ਼ੁਕਰ ਕਰਿਆ ਕਰੋ। ਜੇ ਤੁਹਾਨੂੰ ਕੋਈ ਭੁੱਖਾ ਦਿਖਦਾ ਨਾ, ਉਹਨੂੰ ਰੋਟੀ ਖਵਾ ਦਿਓ। ਮੈਂ ਕਹਿੰਦਾ, ਇਹ ਤੋਂ ਵੱਡੀ ਸੇਵਾ ਕੋਈ ਨਹੀਂ। ਰੱਬ ਇੱਥੇ ਹੀ ਖੁਸ਼ ਹੈ ਕਿ ਤੂੰ ਕਿਸੇ ਭੁੱਖੇ ਦਾ ਢਿੱਡ ਭਰਤਾ, ਮੈਂ ਤੈਨੂੰ ਨਹੀਂ ਕਦੇ ਵੀ ਭੁੱਖਾ ਸੌਣ ਦੇਵਾਂਗਾ ਜ਼ਿੰਦਗੀ 'ਚ। ਸੇਵਾ ਕਰਿਆ ਕਰੋ, ਪਿਆਰ ਕਰਿਆ ਕਰੋ, ਨਫ਼ਰਤ ਨਾ ਰੱਖਿਆ ਕਰੋ ਮਨ ਦੇ ਵਿੱਚ। ਜ਼ਿੰਦਗੀਆਂ ਦਾ ਤੇ ਕੋਈ ਭਰੋਸਾ ਹੀ ਨਹੀਂ ਹੈਗਾ। ਜ਼ਿੰਦਗੀ ਸ਼ਿਕਾਇਤਾਂ ਕਰ ਕਰਕੇ ਨਿਕਲ ਜਾਣੀ, ਪਤਾ ਵੀ ਨਹੀਂ ਲੱਗਣੀ। ਹਮਦਰਦੀ ਰੱਖਿਆ ਕਰੋ ਮਨ 'ਚ, ਕਿਸੇ ਦਾ ਦੁੱਖ ਵੇਖ ਕੇ ਉਹਦਾ ਦੁੱਖ ਦੂਰ ਕਰਨ ਦਾ ਪ੍ਰਯਾਸ ਕਰਿਆ ਕਰੋ ਹਮੇਸ਼ਾ। ਸਾਡੇ ਤਾਂ ਮਾਤਾ ਜੀ ਨੇ ਇੱਕੋ ਹੀ ਗੱਲ ਸਮਝਾਈ ਸੀ, ਪੁੱਤਰਾ, ਕਿਸੇ ਦੇ ਸੁੱਖ 'ਚ ਜਾ ਸਕੋ, ਨਾ ਜਾ ਸਕੋ, ਕੋਈ ਗੱਲ ਨਹੀਂ, ਪਰ ਕਿਸੇ ਦੇ ਦੁੱਖ 'ਚ ਕਦੇ ਪਿੱਛੇ ਨਹੀਂ ਰਹਿਣਾ। ਜੇ ਤੁਹਾਡੇ ਸਾਹਮਣੇ ਕੋਈ ਦੁਖੀ ਹੈ ਨਾ, ਤੇ ਐ ਨਾ ਸਮਝਣਾ ਕਿ ਇਹ ਤਾਂ ਸਿਰਫ ਕਲਪੀ ਜਾਂਦਾ ਪਿਆ, ਮੇਰੇ ਸਾਹਮਣੇ ਆ ਕੇ ਦੁੱਖ ਸੁਣਾਈ ਜਾਂਦਾ ਪਿਆ। ਇਹ ਰੱਬ ਤੁਹਾਡਾ ਇਮਤਿਹਾਨ ਲੈ ਰਿਹਾ। ਪਰਮਾਤਮਾ ਭੇਜਦਾ ਦੁਖੀ ਇਨਸਾਨ ਨੂੰ ਤੁਹਾਡੀ ਜ਼ਿੰਦਗੀ 'ਚ, ਕਿਉਂਕਿ ਤੁਸੀਂ ਜੇ ਕੋਈ ਮਦਦ ਕਰ ਸਕਦੇ ਹੋ, ਭਾਵੇਂ ਉਹ ਥੋੜ੍ਹੀ ਹੈ, ਜ਼ਿਆਦਾ ਹੈ, ਭਾਵੇਂ ਉਹਦੇ ਲਈ ਅਰਦਾਸ ਹੀ ਕਰ ਸਕਦੇ ਹੋ, ਇਹ ਵੀ ਬਹੁਤ ਵੱਡੀ ਜੇ। ਮਾਲਕ ਵੇਖਦਾ ਕਿ ਜੇ ਇਹਦੇ ਅੱਗੇ ਜਾ ਕੇ ਕੋਈ ਆਪਣਾ ਦੁੱਖ ਰੱਖ ਰਿਹਾ ਤੇ ਇਹ ਉਹਦਾ ਤਮਾਸ਼ਾ ਤੇ ਨਹੀਂ ਬਣਾਉਣ ਡਿਆ, ਇਹ ਉਹਦਾ ਮਜ਼ਾਕ ਤੇ ਨਹੀਂ ਉਡਾਉਣ ਡਿਆ। ਕਦੇ ਕਿਸੇ ਦੁਖੀ ਇਨਸਾਨ ਦਾ ਮਜ਼ਾਕ ਨਾ ਬਣਾਓ, ਤਮਾਸ਼ਾ ਨਾ ਬਣਾਓ ਕਿਸੇ ਦੀ ਗਰੀਬੀ ਦਾ। ਸਮੇਂ ਦਾ ਕੁਛ ਨਹੀਂ ਜੇ ਪਤਾ, ਕਦੋਂ ਆਪਣੇ ਤੇ ਪੈ ਜਾਣਾ, ਕਦੋਂ ਸਾਨੂੰ 100 ਗੁਣਾ ਵੱਧ ਹੋ ਕੇ ਭੁਗਤਣਾ ਪੈ ਜਾਣਾ, ਕੋਈ ਭਰੋਸਾ ਨਹੀਂ ਹੈਗਾ। ਘਮੰਡ ਸਾਰੇ ਮਿੱਟੀ ਹੈ ਇੱਥੇ, ਇਹ ਜ਼ਿੰਦਗੀ ਹੈ। ਇਹਨੇ ਤਾਂ ਵੱਡੇ ਵੱਡੇ ਰਾਜਿਆਂ ਦੇ ਵੀ ਘਮੰਡ ਮਿੱਟੀ 'ਚ ਮਿਲਾ ਛੱਡੇ ਐ। ਮਾਲਕ ਨੇ ਜਿੰਨਾ ਦਿੱਤਾ, ਸ਼ੁਕਰ ਕਰੋ ਦੋਵੇਂ ਹੱਥ ਜੋੜ ਕੇ ਉਹਦਾ। ਹਮੇਸ਼ਾ ਹੀ ਸ਼ੁਕਰ ਕਰਦੇ ਰਹੋ, ਹਰ ਰਾਤ ਸੌਣ ਤੋਂ ਪਹਿਲੇ ਦੋਵੇਂ ਹੱਥ ਜੋੜ ਕੇ ਮਾਲਕ ਦਾ ਸ਼ੁਕਰ ਕਰਨਾ ਹੀ ਕਰਨਾ ਕਿ ਮਾਲਕਾ, ਤੂੰ ਮੈਨੂੰ ਰੋਟੀ ਖਵਾਈ ਆ, ਮੈਂ ਆਰਾਮ ਨਾਲ ਆਪਣੇ ਘਰ ਪਰਿਵਾਰ 'ਚ ਬਹਿ ਕੇ ਸੌਣ ਡਿਆ, ਸਿਰ ਤੇ ਛੱਤ ਆ, ਆਪਣੇ ਘਰ ਪਰਿਵਾਰ 'ਚ ਬਹਿ ਕੇ ਰੋਟੀ ਖਾ ਰਿਹਾ। ਬੜੀ ਵੱਡੀ ਦਾਤ ਦਿੱਤੀ ਰੱਬ ਨੇ। ਜਦੋਂ ਤੁਸੀਂ ਮਹਿਸੂਸ ਸਹੀ 'ਚ ਕਰ ਲੋਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ।
ਕਿ ਤੁਹਾਡੀ ਜ਼ਿੰਦਗੀ ਵੀ ਕਰੋੜਾਂ ਦੁਨੀਆ ਦਾ ਸੁਪਨਾ ਹੈਗੀ ਜੀਣ ਦੀ। ਕਈ ਇਨਸਾਨ ਇੱਦਾਂ ਦੇ ਹੋਣਗੇ ਜਿਹੜੇ ਤੁਹਾਡੀ ਜ਼ਿੰਦਗੀ ਵੱਲ ਵੇਖ ਕੇ ਕਹਿੰਦੇ ਹੋਣਗੇ ਕਿ ਕਾਸ਼ ਰੱਬ ਨੇ ਮੈਨੂੰ ਇੱਦਾਂ ਦੀ ਜ਼ਿੰਦਗੀ ਦਿੱਤੀ ਹੁੰਦੀ। ਸੋ ਕਦੇ ਵੀ ਮਾਲਕ ਦੇ ਅੱਗੇ ਜਾ ਕੇ ਹਰ ਵੇਲੇ ਸ਼ਿਕਾਇਤਾਂ ਨਹੀਂ ਕਰੀ ਜਾਣੀਆਂ, ਹਰ ਵੇਲੇ ਗਿਲਾ ਸ਼ਿਕਵਾ ਨਹੀਂ ਕਰੀ ਜਾਣਾ, ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਕਦੇ ਨਹੀਂ ਕਹਿਣਾ। ਜਿੰਨਾ ਦਿੱਤਾ, ਬਹੁਤ ਦਿੱਤਾ। ਦੂਜਿਆਂ ਵੱਲ ਵੇਖ ਕੇ ਸਬਰ ਕਰਨਾ ਸਿੱਖੋ, ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੋ। ਤੁਹਾਡੇ ਕੋਲ ਤਾਂ ਬਹੁਤ ਕੁਝ ਹੈਗਾ, ਉਹਨਾਂ ਵੱਲ ਵੇਖੋ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈਗਾ। ਮਾਲਕ ਮਿਹਰ ਕਰੇ ਸਾਰਿਆਂ ਤੇ, ਕਦੇ ਵੀ ਕੋਈ ਭੁੱਖਾ ਨਾ ਸੋਵੇ ਜ਼ਿੰਦਗੀ 'ਚ, ਕੋਈ ਦੁਖੀ ਨਾ ਸੋਵੇ ਰਾਤੀਂ ਰੋ ਕੇ। ਆਪਾਂ ਤਾਂ ਇਹੋ ਹੀ ਅਰਦਾਸ ਕਰੀਦੀ ਹਰ ਵੇਲੇ, ਸਾਰੇ ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਵਸਦੇ ਰਹਿਣ। ਪਰਮਾਤਮਾ ਸਭ ਨੂੰ ਦੋ ਵਕਤ ਦੀ ਰੋਟੀ ਬਖਸ਼ੇ, ਸਾਰਿਆਂ ਦੇ ਸਿਰ ਤੇ ਛੱਤ ਹੋਵੇ, ਕਦੇ ਵੀ ਕੋਈ ਇਨਸਾਨ ਪਰੇਸ਼ਾਨ ਮਨ ਲੈ ਕੇ ਨਾ ਰਵੇ ਇੱਥੇ। ਮਿਹਰ ਕਰੀਂ ਮਾਲਕਾ ਸਾਰਿਆਂ ਤੇ, ਸਾਰਿਆਂ ਦੇ ਘਰ ਪਰਿਵਾਰਾਂ 'ਚ ਆਪਣੀ ਕਿਰਪਾ ਰੱਖੀਂ।